एक थप्पड़ लग गया, एक क्यों ज्यादा चिकनी थी के वह, एक थप्पड़ लगा है ना, और वो फोर्स वाले ने मार दिया जिसकी ड्यूटी है सुरक्षा करने दी। यही मसला है ना। ये पंजाब, पुराना पंजाब में हम भी लड़ते रहे हैं सदा। गुरुआं सिक्खां की भूमि है, शिक्षा या दी है कि जुल्म के खिलाफ लड़ते रहो। नौकरी क्या है? यहाँ तो हमारे गुरु साहब ने ये कहा था, भगत सिंह ने ये कहा था, जान चली जाए जुल्म के खिलाफ लड़ो। हमारे गुरु साहब ने ये कहा, जान एक नहीं, चाहे सारा परिवार चला जाओ, जुल्म के खिलाफ, जुल्म हुकूमत के खिलाफ लड़ना है।
ਵੀ ਜੇ ਸਾਡੀ ਭੈਣ ਨੇ ਇੱਕ ਚਪੇੜਾ ਮਾਰਿਆ ਤਾਂ ਅਸੀਂ ਉਹਨੂੰ ਸਲੂਟ ਕਰਦੇ ਹਾਂ, ਸਰਕਾਰ ਦਾ ਅਸੀਂ ਵਿਰੋਧ ਕਰਦੇ ਹਾਂ ਵੀ ਇਹ ਜਿਹੜਾ ਤੂੰ ਸਸਪੈਂਡ ਕਰ ਦੇ, ਕੋਈ ਗੱਲ ਨਹੀਂ, ਸਾਡੇ 'ਚ ਦਮ ਹੋਊਗਾ, ਅਸੀਂ ਦੁਬਾਰਾ ਬਹਾਲ ਕਰਾ ਲਾਂਗੇ, ਕਿਉਂਕਿ ਸਾਰਾ ਆਲ ਵਰਲਡ ਹੀ ਉਹ ਭੈਣ ਦੇ ਨਾਲ ਖੜਾ ਹੈਗਾ। ਜੇ ਉਹਨੂੰ ਕੋਈ ਪ੍ਰੋਬਲਮ ਆਊਗੀ, ਅਸੀਂ ਜਥੇਬੰਦੀਆਂ ਵੱਲੋਂ ਵੀ ਨਾਲ ਖੜਾਂਗੇ ਤੇ ਉਹਨੂੰ ਪੂਰਾ ਸਾਥ ਦੇਵਾਂਗੇ।
और मैं सपोर्ट करता हूँ उसको, बढ़िया करे, भले उसकी नौकरी चली जाए, कोई बात नहीं। जिंदिया जो कौम है ना, जिंदे जमीर वाले जो लोग हैं, अणख है अपनी फसल नस्ल बचाने के लिए। फिर यहाँ शुभकर्ण को गोली मारी है, चार पांच आदमियों की आंखों की रोशनियां चली गई है, 400 आदमी फट्टड़ करे हैं, हमारी गाड़ियां तोड़ी गई है, उन पर तो कोई कार्रवाई नहीं करी। उसको 5 घंटे नहीं लगे सस्पेंड करते हुए, और यहाँ वालों को, इनके खिलाफ तो कोई कार्रवाई, 5 महीने हो गए, यहाँ कोई कार्रवाई नहीं करी। यहाँ भी तो जनता थी, यहाँ भी तो पुलिस थी, यहाँ भी तो उसका फर्ज था जान माल की हिफाजत करने का।
ਚਪੇੜਾ ਮਾਰਿਆ ਹੈ, ਇਹ ਦੂਜੀ ਵਾਰ ਵੱਜਿਆ ਹੈ, ਕਿਉਂਕਿ 6 ਜੂਨ ਨੂੰ 1984 ਦੇ ਵਿੱਚ ਪਹਿਲਾਂ ਵੀ ਇੱਕ ਇਤਿਹਾਸ ਰਚਿਆ ਗਿਆ ਸੀ। ਕੱਲ੍ਹ ਸਾਡੀ ਭੈਣ ਨੇ ਉਹਦਾ ਹੰਕਾਰ ਤੋੜ ਕੇ ਇੱਕ ਹੋਰ ਇਤਿਹਾਸ ਰਚਿਆ ਹੈ। ਦੂਜੀ ਗੱਲ, ਜਿਹੜਾ ਉਹਨਾਂ ਨੇ ਸਰਕਾਰ ਨੇ, ਥੋੜ੍ਹੇ ਟਾਈਮ ਬਾਅਦ ਹੀ ਖਬਰ ਆ ਗਈ ਕਿ ਉਸ ਕੁੜੀ ਨੂੰ, ਕੁਲਵਿੰਦਰ ਕੌਰ ਨੂੰ ਜਿਹੜਾ ਸਸਪੈਂਡ ਕੀਤਾ ਗਿਆ ਹੈ, ਉਸ ਤੇ ਪਰਚਾ ਦਰਜ ਕੀਤਾ ਗਿਆ ਹੈ। ਤਾਂ ਉਦੋਂ ਸਰਕਾਰ ਸੁੱਤੀ ਪਈ ਸੀ, ਜਦੋਂ ਇਸੇ ਬਾਰਡਰ ਦੇ ਉੱਤੇ ਸਾਡਾ ਜਿਹੜਾ ਵੀਰ ਸ਼ਹੀਦ ਹੋਇਆ ਹੈ, ਸ਼ੁਭਕਰਨ ਸਿੰਘ, ਕਤਲ ਕੀਤਾ ਇਹਨਾਂ ਨੇ। ਅਸੀਂ ਸ਼ਹੀਦ ਤਾਂ ਬਾਅਦ ਚ ਕਹਿੰਦੇ ਹਾਂ ਉਹਨੂੰ, ਕਿਉਂਕਿ ਇਹਨਾਂ ਨੇ ਸਰੇਆਮ ਉਹਦੇ ਸਿਰ ਦੇ ਵਿੱਚ ਅਟੈਕ ਕਰਕੇ ਜਿਹੜਾ ਗੋਲੀ ਦਾ ਸ਼ਿਕਾਰ ਕੀਤਾ ਹੈ। ਤਾਂ ਉਦੋਂ ਸਾਡੀ ਸਰਕਾਰ ਕਿੱਥੇ ਸੁੱਤੀ ਪਈ ਸੀ, ਜਦ ਅਸੀਂ ਨੇ ਘੱਟੋ ਘੱਟ 12 ਦਿਨ ਉਹਨੂੰ ਸੰਸਕਾਰ, ਉਹਦੀ ਲਾਸ਼ ਅਸੀਂ ਜਿਹੜੀ ਹਸਪੀਟਲ ਦੇ ਵਿੱਚ ਰੱਖ ਕੇ ਉਹਦਾ ਵਿਰੋਧ ਕੀਤਾ ਸੀ ਕਿ ਸਾਡੇ ਇਹਦੇ ਕਾਤਲਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ ਤੇ ਪਰਚੇ ਦਰਜ ਕੀਤੇ ਜਾਣ ਜਾਂ ਇਹਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਤਾਂ ਉਦੋਂ ਤਾਂ ਸਰਕਾਰ ਬਿਲਕੁਲ ਚੁੱਪ ਸੀ। ਤਾਂ ਜੇ ਕੱਲ੍ਹ ਸਾਡੀ ਭੈਣ ਨੇ ਇੱਕ ਚਪੇੜਾ ਮਾਰਿਆ ਹੈ, ਤਾਂ ਨਾਲ ਦੀ ਨਾਲ ਉਹਨੂੰ ਸਸਪੈਂਡ ਕੀਤਾ ਜਾਂਦਾ ਹੈ ਤੇ ਉਹਤੇ ਪਰਚਾ ਦਰਜ ਕੀਤਾ ਜਾਂਦਾ ਹੈ ਤੇ ਉਹਦੇ ਉਧਰ ਪਿੱਛੇ ਉਹਦੇ ਪਰਿਵਾਰ ਵਿੱਚ ਉਹਦੇ ਬੱਚਿਆਂ ਨੂੰ ਤੇ ਪਤੀ ਨੂੰ ਜਿਹੜਾ ਅਗਵਾ ਕੀਤਾ ਜਾਂਦਾ, ਚੱਕਿਆ ਜਾਂਦਾ ਪ੍ਰਸ਼ਾਸਨ ਵੱਲੋਂ। ਤਾਂ ਅਸੀਂ ਇਹ ਕਹਿੰਦੇ ਵੀ ਤੁਹਾਡੇ ਜਦੋਂ ਕਿਸੇ ਮੰਤਰੀਆਂ ਦੇ ਚਪੇੜਾਂ ਪੈਂਦੀਆਂ ਨੇ, ਤਾਂ ਤੁਹਾਨੂੰ ਸਿਰਫ 1-2 ਮਿੰਟ ਦੇ ਵਿੱਚ ਹੀ ਜਿਹੜਾ ਉਹਦੀ ਤੁਸੀਂ ਬਿਆਨਬਾਜ਼ੀ ਦੇ ਦਿੰਦੇ ਹੋ। ਤਾਂ ਜਦੋਂ ਸਾਡੇ ਗਰੀਬ ਪਰਿਵਾਰਾਂ ਦੇ ਵਿੱਚ ਅੱਤਿਆਚਾਰ ਹੁੰਦਾ ਹੈ, ਤਾਂ ਉਦੋਂ ਸਰਕਾਰਾਂ ਸੁੱਤੀਆਂ ਪਈਆਂ ਹੁੰਦੀਆਂ ਨੇ।
ਜਿਨ੍ਹਾਂ ਨੇ ਆਣ ਕੇ ਇੱਥੇ ਸਾਡੇ ਸੰਦ ਭੰਨੇ, ਸਾਡੇ ਟਰੈਕਟਰ ਤੋੜੇ ਤੇ ਸਾਡੇ ਇੰਨੇ ਕਿਸਾਨਾਂ ਨੂੰ ਜ਼ਖਮੀ ਕਰਕੇ ਗਏ ਤੇ ਫਿਰ ਉਹ ਥਾਪੀਆਂ ਮਾਰ ਕੇ ਇੱਕ ਸਮਾਜ ਨੂੰ, ਇੱਕ ਕੌਮ ਨੂੰ ਲਲਕਾਰ ਕੇ ਤੇ ਦੂਸਰੇ ਧਰਮ ਦੇ, ਅਸੀਂ ਕਿਸੇ ਧਰਮ ਦੇ ਵਿਰੋਧੀ ਨਹੀਂ। ਸਾਡੇ ਇੱਥੇ ਮੋਰਚੇ ਦੇ ਵਿੱਚ ਹਿੰਦੂ ਸਮਾਜ ਤੋਂ ਵੀ ਬੈਠੇ ਆ, ਮੁਸਲਿਮ ਤੋਂ ਵੀ ਬੈਠੇ ਆ, ਕ੍ਰਿਸਚਨ ਤੋਂ ਵੀ ਬੈਠੇ ਆ। ਉਹਨਾਂ ਨੇ ਇੱਕ ਧਰਮ ਦਾ ਨਾਂ ਲੈ ਕੇ ਉਹਦੇ ਨਾਅਰੇ ਮਾਰੇ, ਥਾਪੀਆਂ ਮਾਰੀਆਂ ਤੇ ਸਾਡੇ ਧਰਮ ਨੂੰ ਉਹ ਮੁਰਦਾਬਾਦ ਤੇ ਕਈ ਕੁਝ ਬੋਲ ਕੇ ਗਏ ਆ। ਉਹਨਾਂ ਵਾਸਤੇ ਵੀ ਉਹੀ ਕਾਨੂੰਨ ਲਾਗੂ ਹੁੰਦਾ। ਬਾਕੀ ਰਹੀ ਗੱਲ ਕੁਲਵਿੰਦਰ ਕੌਰ ਦੀ, ਉਹਦੇ ਨਾਲ ਸਾਡਾ, ਅਸੀਂ ਇਹ ਨਹੀਂ, ਸਿੱਖ ਸਮਾਜ ਨਹੀਂ ਅਸੀਂ ਇਹਨੂੰ ਕਵਾਂਗੇ ਕਿ ਉਹਦੇ ਨਾਲ ਖੜਾ ਜਾਂ ਪੰਜਾਬ ਉਹਦੇ ਨਾਲ ਖੜਾ, ਉਹਦੇ ਨਾਲ ਸਮੁੱਚੀ ਕਿਸਾਨੀ, ਉਹਦੇ ਨਾਲ ਸਮੁੱਚੀ ਕਿਸਾਨੀ ਦੇ ਨਾਲ ਦੇਸ਼ ਹਿੱਤ ਵਾਲੇ ਜਿਹੜੇ ਲੋਕ ਆ, ਉਹ ਖੜੇ ਆ। ਉਹਨਾਂ ਨੇ, ਜਿਨ੍ਹਾਂ ਨੇ ਇਹ ਗੱਲ ਉਸ ਦਿਨ, ਜਿਸ ਦਿਨ ਕੰਗਣਾ ਨੇ ਇਹ ਗੱਲ ਬੋਲੀ ਸੀ ਵੀ ਇਹ ਜਿਹੜੀਆਂ ਸਾਡੀਆਂ ਭੈਣਾਂ ਵਾ, ਇਹ ਬੀਬੀਆਂ ਉੱਥੇ ਬੈਠੀਆਂ ਮੋਰਚੇ ਦੇ ਵਿੱਚ, ਔਰਤਾਂ ਬੈਠੀਆਂ, ਇਹ 50-50 ਰੁਪਈਏ ਦੇ ਵਿੱਚ ਤੇ 100-100 ਰੁਪਈਏ ਦੇ ਵਿੱਚ ਦਿਹਾੜੀ ਤੇ ਆਣ ਕੇ ਬੈਠੀਆਂ। ਉਹਨਾਂ ਸਾਡੀ ਇੱਕ ਜ਼ਮੀਰ ਨੂੰ ਉਦੋਂ ਲਲਕਾਰਿਆ ਸੀਗਾ। ਉਸ ਦੇ ਵਿਰੋਧ ਦੇ ਵਿੱਚ ਸਾਡੀ ਭੈਣ ਨੇ ਇੱਕ ਉਹਦਾ ਵਿਰੋਧ ਕੀਤਾ।